ਪਰਵਿਤ ਸਰਕਾਰ।
ਅਖੰਡਤਾ ਨੂੰ ਕਾਇਮ ਰੱਖਾਂਗਾ।
ਅਖੰਡਤਾ ਨੂੰ ਕਾਇਮ ਰੱਖਾਂਗਾ।
ਮੈਂ ਪੰਚ
ਇਮਾਨਦਾਰੀ ਨਾਲ ਨਿਭਾਵਾਂਗਾ।
ਨਿਭਾਵਾਂਗਾ। ਅਤੇ ਮੈਂ ਹਰ
ਅਤੇ ਮੈਂ ਹਰ ਉਹਨਾਂ ਦੇ
ਤਰ੍ਹਾਂ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ
ਭਾਰਤ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ ਅਨਿਆਂ ਕਰਾਂਗਾ।
ਨਿਆਂ ਕਰਾਂਗਾ। ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰਾਂਗਾ।
ਨਿਭਾਵਾਂਗਾ।
ਅਤੇ ਮੈਂ ਹਰ
ਅਤੇ ਮੈਂ ਹਰ ਉਹਨਾਂ ਦੇ
ਤਰ੍ਹਾਂ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ
ਭਾਰਤ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ ਅਨਿਆਂ ਕਰਾਂਗਾ।
ਨਿਆਂ ਕਰਾਂਗਾ। ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ
ਅਤੇ ਮੈਂ ਹਰ ਉਹਨਾਂ ਦੇ
ਤਰ੍ਹਾਂ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ
ਭਾਰਤ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ ਅਨਿਆਂ ਕਰਾਂਗਾ।
ਨਿਆਂ ਕਰਾਂਗਾ। ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ।
ਦੇ ਵਿੱਚ ਸਹੁੰ ਚੁਕਾਈ ਗਈ ਸਰ।
ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਜਿਹੜੇ ਸਾਰੇ ਮੈਂਬਰ ਸਾਹਿਬਾਨ, ਉਹਨਾਂ ਨੂੰ ਸਹੁੰ ਚੁਕਾਈ।
ਕਿੰਨੇ ਟੋਟਲ ਸੀ?
ਏਡੀ ਸਾਹਿਬ, ਕਿੰਨੇ ਸਾਰੇ ਮੈਂਬਰ?
ਸਰ, ਡਿਟੇਲ ਲੈ ਲਓ ਜੀ। 4466।
4466।
ਤਾਂ ਕੀ ਉਹਨਾਂ ਨੂੰ ਪ੍ਰਣ ਦਿੱਤਾ ਗਿਆ ਵੀ ਕਿਵੇਂ ਸਰ ਪੰਚਾਇਤ ਚਲਾਉਣਗੇ?
ਦੇਖੋ ਜੀ, ਪੰਚਾਇਤ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਰੱਬ ਦਾ ਰੂਪ ਹੋਇਆ ਕਰਦੀ ਹੈ। ਅਸੀਂ ਪਿੰਡਾਂ ਚੋਂ ਇੱਕ ਦੂਸਰੇ ਦੇ ਆਂਢ ਗੁਆਂਢ ਚੋਂ ਆਉਂਦੇ ਹਾਂ, ਸਾਰੇ ਲੋਕ ਜਾਣਦੇ ਹੁੰਦੇ ਆ। ਜਿਹੜੀ ਸੱਚੀ ਤੇ ਵਧੀਆ ਗੱਲ ਪੰਚਾਇਤ ਕਰ ਸਕਦੀ ਹੈ। ਪੰਚਾਇਤ ਬਹੁਤ ਵੱਡਾ ਇਨਸਾਫ ਕਰ ਸਕਦੀ ਹੈ। ਜੇ ਕਿਤੇ ਕੋਈ ਗਵਾਹੀ ਦੀ ਵੀ ਲੋੜ ਆ, ਜੇ ਉਹ ਸਰਪੰਚ ਪੰਚਾਇਤ ਸਾਰੀ ਸੱਚੀ ਗਵਾਹੀ ਦਿੰਦੀ ਹੈ ਤਾਂ ਕਿਸੇ ਬੰਦੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਤੋ ਪੰਚਾਇਤ ਰੱਬ ਦਾ ਰੂਪ ਹੋ ਕੇ ਰੱਬ ਵਾਂਗ ਨਿਆਂ ਕਰਦੀ ਹੈ।
ਸਰ, ਗੁਰੂ ਸਾਹਿਬ ਤੋਂ ਜਿਹੜੇ ਬੋਲ ਰਹੇ ਸੀ ਉੱਪਰ, ਉਹਦਾ ਅਨਿਆਂ ਕਰਨ ਦੀ ਸਹੁੰ ਖਾ ਗਏ।
ਨਹੀਂ, ਉਹਨਾਂ ਦੀ ਭਾਸ਼ਾ ਦਾ ਫਰਕ ਆ।
ਇੱਕ ਮਿੰਟ, ਮੇਰੀ ਬੇਨਤੀ ਹੈ। ਕਈ ਵਾਰੀ ਉਹ ਬੰਦਾ ਨਾ ਬੋਲਣ 'ਚ, ਤਾਂ ਹੀ ਮੈਂ ਦੁਬਾਰੇ ਕਿਹਾ ਸੀ ਵੀ ਆਪਾਂ ਨਿਆਂ ਕਹਿਣਾ, ਜਦੋਂ ਉਹਨਾਂ ਨੇ ਕਿਹਾ ਵੀ ਪਹਿਲੀ ਵਾਰ, ਉਹ ਕਈ ਵਾਰੀ ਆਪਾਂ ਬੋਲਣ 'ਚ ਥੋੜਾ ਮੋਟਾ ਕੋਈ ਇੰਨੀ ਖਾਸ ਗੱਲ ਨਹੀਂ, ਜੇ ਮੈਂ ਚੁੱਪ ਕਰ ਜਾਂਦਾ ਚੁੱਪ ਹੀ ਸੀ।
ਪੜ੍ਹਿਆ ਲਿਖਿਆ ਕੋਈ
ਮੰਤਰੀ ਸਾਹਿਬ, ਮੰਤਰੀ ਸਾਹਿਬ।
ਫਿਰ ਕਿਸੇ ਦਾ ਕੋਈ ਨਹੀਂ। ਮੈਂ ਤਾਂ ਵੈਸੇ ਆਖਿਆ ਵੀ ਆਪਾਂ ਜੋ ਨਿਆਂ।
ਮੰਤਰੀ, ਫਿਰੋਜ਼ਪੁਰ ਸ਼ਹਿਰੀ ਬਲਾਕ ਦੇ ਵਿੱਚ 1 ਕਰੋੜ 80 ਲੱਖ ਦਾ ਘਪਲਾ ਹੋਇਆ ਹੈ ਔਰ ਜਿਸ ਏਡੀਸੀ ਦੇ ਦੌਰਾਨ ਹੋਇਆ ਹੈ, ਉਸੇ ਡੀਸੀ ਨੂੰ ਜਿਹੜਾ ਹੈ ਕਿ ਉਹਦਾ ਜਾਂਚ ਅਧਿਕਾਰੀ ਲਾ ਦਿੱਤਾ ਗਿਆ।
ਮੈਨੂੰ ਹੁਣ ਇਸ ਗੱਲ ਦਾ ਪਤਾ ਲੱਗਿਆ, ਇਸ ਗੱਲ ਦੀ ਪੜਤਾਲ ਕਰਕੇ ਜਿਹਨੇ ਘਪਲਾ ਕੀਤਾ ਉਹ ਜਾਂਚ ਦੇ ਵਿੱਚ ਨਹੀਂ ਹੋਊਗਾ, ਜਿਹਨੇ ਕੀਤਾ ਉਹਨੂੰ ਭੁਗਤਣੀ ਪਊ।
ਸਰ, ਕੀ ਜਾਂਚ ਵੱਲੋਂ ਬਦਲੇ ਜਾਣਗੇ ਅਫਸਰ ਜਿਨ੍ਹਾਂ ਦੇ ਉੱਪਰ ਪਹਿਲੇ ਆਲਰੇਡੀ ਕੰਮ
ਮੈਂ ਤੁਹਾਨੂੰ ਜਿਹੜੇ ਮੈਂ ਕਹਿੰਦਾ ਵੀ ਜਾਂਚ ਕੋਈ ਉਹ ਕਰੂਗਾ ਜਿਹੜਾ ਇਸ ਦਾ ਨਿਆਂ ਹੋਊਗਾ, ਇਹ ਲੋਕਾਂ ਨੂੰ ਇਨਸਾਫ।
ਸਰ, ਤੁਹਾਡੀ ਸਰਕਾਰ ਖੁਦ ਮੁਖਤਾਰੀ ਦੀ ਮੁਦਈ ਰਹੀ ਸ਼ੁਰੂ ਤੋਂ, ਜਿਵੇਂ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ, ਕੀ ਪੰਚਾਇਤਾਂ ਨੂੰ ਵੱਧ ਅਧਿਕਾਰ ਦਿੱਤੇ ਜਾਣਗੇ?
ਪੰਚਾਇਤਾਂ ਕੋਲੇ ਵੈਸੇ ਅਧਿਕਾਰ ਨੇ ਬਾਈ ਜੀ ਸਾਰੇ, ਤੁਸੀਂ ਵੀ ਜਾਣਦੇ, ਮੈਂ ਵੀ ਜਾਣਦਾ। ਪੰਚਾਇਤ ਕੋਲੇ ਪਹਿਲੇ ਹੀ ਬਹੁਤ ਅਧਿਕਾਰ ਨੇ, ਪੰਚਾਇਤ ਕੋਲੇ ਸੱਚੇ ਅਧਿਕਾਰ ਹੀ ਨੇ।
ਠੀਕ ਹੈ ਸਰ।